ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 10 ਕੁ ਦਿਨਾਂ ਦੇ ਮੌਸਮ ਦੀ, ਯਾਨੀ ਕਿ ਦਸੰਬਰ ਦੇ ਪਹਿਲੇ 10 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਜਿਹੜਾ ਸਿਸਟਮ ਇੱਕ ਮੀਂਹ ਵਾਲਾ ਆਵੇਗਾ ਉਹ ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਦੀ ਕੀ ਰਿਪੋਰਟ ਹੈ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਸੈਟੇਲਾਈਟ ਤਸਵੀਰਾਂ ਜਿਹੜੀਆਂ ਨੇ ਇਸ ਵੇਲੇ ਦੀਆਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ। 30 ਨਵੰਬਰ ਦਾ ਅੱਜ ਦਿਨ ਹੈ ਤੇ ਅੱਜ ਦੇ ਦਿਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਧੁੱਪ ਚੜ੍ਹੀ ਹੋਈ ਹੈ। ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਧੁੰਦ ਕੁਝ ਖੇਤਰਾਂ ਦੇ ਵਿੱਚ ਸੀ, ਪਰ ਉਹ ਵੀ ਹੁਣ ਉੱਡ ਚੁੱਕੀ ਹੈ। ਕੋਹਰਾ ਅੱਜ ਵੇਖਣ ਨੂੰ ਮਿਲਿਆ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਭਾਵੇਂ ਉਹ ਇੱਧਰ ਮਾਝੇ ਦੇ ਖੇਤਰ ਹੋਣ, ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਕੋਹਰਾ ਅੱਜ ਵੇਖਣ ਨੂੰ ਮਿਲਿਆ, ਧੁੰਦ ਵੀ ਵੇਖਣ ਨੂੰ ਮਿਲੀ। ਹੁਣ ਜੇਕਰ ਆਉਂਦੇ ਆਪਾਂ ਦਿਨਾਂ ਦੇ ਮੌਸਮ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਅੱਜ ਰਾਤ ਜਿਹੜੀ ਬੀਤੀ ਰਾਤ ਲੰਘੀ ਹੈ, ਇਹ ਰਾਤ ਦੇ ਵਿੱਚ ਰਿਕਾਰਡ ਟੁੱਟਿਆ। 2 ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅੱਜ ਸਵੇਰ ਵੇਲੇ। ਤੇ ਬੀਤੀ ਰਾਤ ਟੈਂਪਰੇਚਰ ਇੰਨੇ ਜ਼ਿਆਦਾ ਡਿੱਗ ਚੁੱਕੇ ਨੇ, ਜਿੱਥੇ ਟੈਂਪਰੇਚਰ ਜਿਹੜੇ 7-8 ਤੇ ਮਿਨੀਮਮ ਚੱਲਦੇ ਪਏ ਸੀ, ਉਹ ਹੁਣ 2 ਡਿਗਰੀ ਤੇ ਆ ਚੁੱਕੇ ਨੇ। ਫਰੀਦਕੋਟ ਜ਼ਿਲ੍ਹਾ 2 ਡਿਗਰੀ ਦੇ ਨਾਲ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਤੇ ਬਹੁਤੇ ਟੈਂਪਰੇਚਰ ਹੈ ਜਿਹੜੇ 2 ਤੋਂ ਲੈ ਕੇ 5, 6, 7 ਦੇ ਆਸ-ਪਾਸ ਚੱਲਦੇ ਪਏ ਨੇ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮਿਨੀਮਮ ਟੈਂਪਰੇਚਰ ਰਾਤਾਂ ਦੇ। ਸੋ ਇਹਦਾ ਸਿੱਧਾ ਅਰਥ ਹੈ ਕਿ ਜ਼ਬਰਦਸਤ ਸੀਤ ਲਹਿਰ ਜਾਂ ਜਿਹੜੀ ਹੈ ਠੰਡ ਹੈ ਇੱਥੇ ਪੰਜਾਬ ਦੇ ਵਿੱਚ ਦਰਜ ਹੋ ਰਹੀ ਹੈ। ਇੱਥੇ ਹੀ ਜੇਕਰ ਆਪਾਂ ਹਰਿਆਣੇ ਦੀ ਗੱਲ ਕਰਦੇ ਹਾਂ, 5.7 ਡਿਗਰੀ ਦੇ ਨਾਲ ਹਿਸਾਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਤੇ ਇੱਥੇ ਵੀ ਜਿਹੜੀ ਹੈ ਸੀਤ ਲਹਿਰ ਨੇ ਜ਼ੋਰ ਫੜਿਆ ਹੋਇਆ। ਜੇਕਰ ਆਪਾਂ ਆਉਂਦੇ ਦਿਨਾਂ ਦੇ ਵਿੱਚ ਮੌਸਮ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਠੰਡ ਤੋਂ ਕੋਈ ਰਾਹਤ ਨਹੀਂ ਹੈ। ਮੌਸਮ ਵਿਭਾਗ ਨੇ ਕੋਲਡ ਵੇਵ ਦੇ ਅਲਰਟ ਹੈ ਜਿਹੜੇ ਜਾਰੀ ਕੀਤੇ ਹੋਏ ਨੇ। ਅੱਜ ਦਾ ਦਿਨ, ਕੱਲ੍ਹ ਦਾ ਦਿਨ, ਇਸ ਤੋਂ ਬਾਅਦ ਵੀ ਜਿਹੜੇ ਆਉਂਦੇ ਦਿਨ ਹੋਣਗੇ, ਮੌਸਮ ਵਿਭਾਗ ਇਹ ਅਲਰਟ ਇਸੇ ਤਰ੍ਹਾਂ ਜਾਰੀ ਰੱਖ ਸਕਦਾ। ਉਹ ਵੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਮੌਸਮ ਵਿਭਾਗ ਨੇ ਤਾਜ਼ਾ ਰਿਪੋਰਟ ਸਾਂਝੀ ਕੀਤੀ ਹੈ। ਇਸ ਤੋਂ ਇਲਾਵਾ ਜੇਕਰ ਅੱਜ ਦਿਨਾਂ ਦੇ ਟੈਂਪਰੇਚਰ ਦੀ ਆਪਾਂ ਗੱਲ ਕਰੀਏ, 26 ਤੋਂ ਲੈ ਕੇ 28 ਦੇ ਵਿਚਕਾਰ ਮੈਕਸਿਮਮ ਟੈਂਪਰੇਚਰ ਦਰਜ ਹੋਣਗੇ। ਹੋ ਸਕਦਾ ਹੈ 26, 27 ਦੇ ਆਸ-ਪਾਸ ਮੈਕਸਿਮਮ ਟੈਂਪਰੇਚਰ ਦਰਜ ਹੋਣ ਤੇ ਇਹ ਟੈਂਪਰੇਚਰ ਹੌਲੀ ਹੌਲੀ ਹੋਰ ਹੇਠਾਂ ਜਾਣਗੇ ਜਿਵੇਂ ਜਿਵੇਂ ਆਪਾਂ ਅੱਗੇ ਦਸੰਬਰ ਮਹੀਨੇ ਵੱਲ ਕੂਚ ਕਰਾਂਗੇ ਤੇ ਇਹ ਟੈਂਪਰੇਚਰ ਦੇ ਵਿੱਚ ਹੋਰ ਗਿਰਾਵਟ ਹੈ ਜਿਹੜੀ ਉਹ ਸੰਭਵ ਵੇਖਣ ਨੂੰ ਮਿਲ ਸਕਦੀ ਹੈ। ਇਸ ਤੋਂ ਇਲਾਵਾ ਮੀਂਹ ਵਾਲੇ ਸਿਸਟਮ ਦੀ ਆਪਾਂ ਗੱਲ ਕਰੀਏ, ਜਿਵੇਂ ਕਿ ਅਸੀਂ ਤੁਹਾਨੂੰ ਕਹਿੰਦੇ ਆ ਰਹੇ ਹਾਂ ਕਿ 4 ਤੋਂ ਲੈ ਕੇ 8 ਦੇ ਵਿਚਕਾਰ ਜਾਂ ਫਿਰ 5 ਤੋਂ ਲੈ ਕੇ 10, 11 ਦੇ ਵਿਚਕਾਰ ਇੱਕ ਅੱਧਾ ਸਿਸਟਮ ਆ ਸਕਦਾ, ਜਿਹੜਾ ਕਿ ਮੀਂਹ ਤੇ ਹਲਕੀ ਗੜੇਮਾਰੀ ਦੇ ਨਾਲ ਪ੍ਰਭਾਵਿਤ ਕਰ ਸਕਦਾ ਪੰਜਾਬ ਸਣੇ ਕੁਝ ਖੇਤਰਾਂ ਨੂੰ। ਤੇ ਇਹ ਸਿਸਟਮ ਹਲਕਾ ਵੀ ਹੋ ਸਕਦਾ, ਇਹ ਸਿਸਟਮ ਤਗੜਾ ਵੀ ਹੋ ਸਕਦਾ, ਕਿਉਂਕਿ ਥੱਲੇ ਜਿਹੜਾ ਬੰਗਾਲ ਦੀ ਖਾੜੀ ਦੇ ਵਿੱਚ ਤੇ ਇੱਧਰ ਅਰਬ ਸਾਗਰ ਦੇ ਵਿੱਚ ਹਲਚਲ ਜਿਹੜੀ ਆ ਲਗਾਤਾਰ ਜਾਰੀ ਆ। ਬੰਗਾਲ ਦੀ ਖਾੜੀ ਦੇ ਵਿੱਚ ਇੱਕ ਤੂਫਾਨ ਵੀ ਚੱਲਦਾ ਪਿਆ ਜਿਹਦਾ ਨਾਂ ਰੱਖਿਆ ਗਿਆ ਡਿਟਵਾ, ਤੇ ਇਹ ਤੂਫਾਨ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਕਰ ਰਿਹਾ ਜਿਹੜਾ ਭਾਰਤ ਦੇ ਕਈ ਤੱਟਵਰਤੀ ਸੂਬੇ ਨੇ, ਤੇ ਇਹਦਾ ਅਸਰ ਜਿਹੜਾ ਪੱਛਮੀ ਸਿਸਟਮਾਂ 'ਤੇ ਪੈ ਸਕਦਾ ਅਸਿੱਧੇ ਤੌਰ 'ਤੇ। ਪੰਜਾਬ ਦੇ ਵਿੱਚ ਕਹਿ ਲਈਏ, ਹਰਿਆਣੇ ਦੇ ਵਿੱਚ ਕਹਿ ਲਈਏ, ਇੱਧਰ ਯਾਨੀ ਕਿ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਇਹ ਤੂਫਾਨ ਦਾ ਅਸਰ ਸਿੱਧੇ ਤੌਰ 'ਤੇ ਨਹੀਂ ਪੈਣਾ, ਪਰ ਜਿਹੜੇ ਇੱਧਰ ਉੱਤਰ ਭਾਰਤ ਵੱਲ ਸਿਸਟਮ ਆਉਣਗੇ ਆਉਂਦੇ ਦਿਨਾਂ ਦੇ ਵਿੱਚ, ਉਹਨਾਂ 'ਤੇ ਅਸਰ ਇਸ ਤੂਫਾਨ ਦਾ ਵੇਖਣ ਨੂੰ ਮਿਲ ਸਕਦਾ। ਇਹ ਤੂਫਾਨ ਘੱਟ ਵੀ ਸਕਦੇ ਨੇ, ਇਹ ਜਿਹੜੇ ਸਿਸਟਮ ਆਉਣਗੇ ਜਿਹੜੇ ਇਹ ਤੂਫਾਨ ਦੇ ਸਦਕਾ ਘੱਟ ਵੀ ਹੋ ਸਕਦੇ ਨੇ, ਇਹਨਾਂ ਦੀ ਡੈਂਸਿਟੀ ਘੱਟ ਵੀ ਹੋ ਸਕਦੀ ਹੈ, ਇਹਨਾਂ ਦੀ ਡੈਂਸਿਟੀ ਜਿਹੜੀ ਆ ਉਹ ਵੱਧ ਵੀ ਸਕਦੀ ਹੈ। ਸੋ ਇਸ ਕਰਕੇ ਜਿਹੜੇ ਸਿਸਟਮ ਆਉਣੇ ਨੇ ਦਸੰਬਰ ਦੇ ਵਿੱਚ, ਇਹ ਸਿਸਟਮ ਕਮਜ਼ੋਰ ਵੀ ਪੈ ਸਕਦੇ ਨੇ, ਇਹ ਸਿਸਟਮ ਤਗੜੇ ਵੀ ਹੋ ਸਕਦੇ ਨੇ। ਸਿੱਧੇ ਤੌਰ 'ਤੇ ਸਾਡੇ ਕਹਿਣ ਦਾ ਅਰਥ ਇਹ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਜੋ ਵੀ ਸਿਸਟਮ ਆਉਣੇ ਆ, ਉਹ ਹੁਣ ਪਿਛਲੇ ਦਿਨਾਂ ਦੇ ਜਿਹੜੇ ਸਾਡੇ ਅੰਕੜੇ ਸੀ, ਅਸੀਂ ਕਹਿੰਦੇ ਆ ਰਹੇ ਸੀ ਕਿ ਦਸੰਬਰ ਦੇ ਵਿੱਚ ਤਗੜੇ ਸਿਸਟਮ ਆਉਣੇ ਆ, ਉਹ ਹੁਣ ਕਮਜ਼ੋਰ ਪੈ ਸਕਦੇ ਨੇ। ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ ਵਾਧਾ ਵੀ ਦਰਜ ਹੋਵੇ। ਇਸ ਲਈ ਜਿਹੜੇ ਸਿਸਟਮ ਹੁਣ 8 ਤੋਂ ਲੈ ਕੇ 10 ਦੇ ਵਿਚਕਾਰ ਆ ਰਿਹਾ। ਇਹ ਸਿਸਟਮ ਫਿਲਹਾਲ ਮੀਂਹ ਵਾਲਾ ਸਿਸਟਮ ਹੈ, ਹਲਕੀ ਗੜੇਮਾਰ ਵੀ ਇਹਦੇ ਵਿੱਚ ਹੋ ਸਕਦੀ ਹੈ। ਇਹ ਸਿਸਟਮ 5 ਤੋਂ ਲੈ ਕੇ 10 ਦੇ ਵਿਚਕਾਰ ਇੱਕ ਸਿਸਟਮ ਆਵੇਗਾ, ਦੂਜਾ ਸਿਸਟਮ 10 ਤੋਂ ਲੈ ਕੇ 15 ਦੇ ਵਿਚਕਾਰ ਆਵੇਗਾ ਤੇ ਇਹਨਾਂ ਦੋਨਾਂ ਸਿਸਟਮਾਂ ਤੋਂ ਇੱਕ ਅੱਧਾ ਸਿਸਟਮ ਤਗੜਾ ਹੋ ਸਕਦਾ ਜੀ। ਫਿਲਹਾਲ ਮੌਕੇ ਤੇ ਇਹਦੀ ਅਪਡੇਟ ਤੁਹਾਡੇ ਨਾਲ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਹੁਣ ਆਪਾਂ ਇੱਕ ਅਪਡੇਟ ਜਿਹੜੀ ਆ ਨਜ਼ਰ ਮਾਰਾਂਗੇ ਜੋ ਅੱਜ ਡਾਟਾ ਸਾਂਝਾ ਕੀਤਾ ਗਿਆ ਭਾਰਤੀ ਮੌਸਮ ਵਿਭਾਗ ਵੱਲੋਂ। ਤੇ ਇਹ ਡਾਟਾ ਸਾਂਝਾ ਕਰੀਏ, ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਬੇਨਤੀ ਕਰਾਂਗੇ ਕਿ ਆਪਣਾ ਬਚਾਅ ਰੱਖਣਾ। ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਬੱਚਿਆਂ, ਬਜ਼ੁਰਗਾਂ ਦਾ, ਮਰੀਜ਼ਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ। ਜਿਹੜੀ ਆ ਠੰਡ ਹੈ, ਠੰਡ ਕਾਫੀ ਜਣਿਆਂ ਨੂੰ ਮਾਰ ਕਰਦੀ ਹੈ, ਇਸ ਲਈ ਆਪਣਾ ਬਚਾਅ ਰੱਖਿਆ ਜਾਵੇ, ਗਰਮ ਕੱਪੜੇ ਪਾ ਕੇ ਜਿਹੜਾ ਬਾਹਰ ਨਿਕਲਿਆ ਜਾਵੇ। ਏਅਰ ਕੁਆਲਿਟੀ ਤੋਂ ਵੀ ਰਾਹਤ ਨਹੀਂ ਹੈ, ਹਵਾ ਪ੍ਰਦੂਸ਼ਣ ਵੀ ਉਸੇ ਤਰ੍ਹਾਂ ਕਾਇਮ ਹੈ। ਮਾਮੂਲੀ ਰਾਹਤ ਹੈ ਜਿਹੜੀ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੀ ਸੀ ਬੀਤੇ ਦਿਨ ਦੇ ਵਿੱਚ, ਪਰ ਅੱਜ ਫਿਰ ਤੋਂ ਜਿਹੜਾ ਏਅਰ ਕੁਆਲਿਟੀ ਉਸੇ ਤਰ੍ਹਾਂ ਖਰਾਬ ਲੈਵਲ 'ਤੇ ਪਹੁੰਚੀ ਹੋਈ ਹੈ। ਜੋ ਤਾਜ਼ਾ ਅਪਡੇਟ ਭਾਰਤੀ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਸਕਰੀਨ 'ਤੇ ਦੇਖ ਸਕਦੇ ਹਾਂ, 48 ਘੰਟਿਆਂ ਦੇ ਲਈ ਕੋਲਡ ਵੇਵ ਦੇ, ਯਾਨੀ ਕਿ ਠੰਡੇ ਹਵਾਵਾਂ ਦੇ, ਖੁਸ਼ਕ ਸੀਤ ਹਵਾਵਾਂ ਦੇ, ਸੀਤ ਲਹਿਰ ਦੇ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਇਹ ਅਲਰਟ ਅੱਗੇ ਵੀ ਮੌਸਮ ਵਿਭਾਗ ਵਧਾ ਸਕਦਾ ਹੈ। ਫਿਲਹਾਲ ਅੱਜ 30 ਨਵੰਬਰ ਦੇ ਲਈ, 1 ਦਸੰਬਰ ਦੇ ਲਈ ਇਹ ਅਲਰਟ ਨੇ। ਅੱਗੇ ਸਾਨੂੰ ਉਮੀਦਾਂ ਦੇ ਮੁਤਾਬਕ 2, 3, 4, 5 ਦਸੰਬਰ ਤੱਕ ਇਹ ਅਲਰਟ ਇਸੇ ਤਰ੍ਹਾਂ ਲਾਗੂ ਰਹਿ ਸਕਦੇ ਨੇ। ਬਾਕੀ ਜੋ ਵੀ ਅਪਡੇਟਸ ਹੋਣਗੀਆਂ ਸਿਸਟਮਾਂ ਦੀਆਂ ਤੇ ਮੀਂਹ ਵਾਲਾ ਸਿਸਟਮ ਜਿਵੇਂ ਤੁਹਾਨੂੰ ਦੱਸਿਆ 10 12 ਤਰੀਕਾਂ ਦੇ ਲਾਗੇ ਛਾਗੇ ਇੱਕ ਆ ਸਕਦਾ, ਤੇ ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਖੇਤੀ ਵਾਲੇ ਕੰਮ, ਜਿਹੜੇ ਕਿਸਾਨ ਵੀਰ ਸਾਨੂੰ ਸਾਡੀ ਵੀਡੀਓ ਦੇਖਦੇ ਨੇ, ਉਹ ਆਪਣਾ ਖੇਤੀ ਵਾਲੇ ਕੰਮ ਜਿਹੜੇ ਆ ਥੋੜ੍ਹਾ ਉਸ ਤੋਂ ਪਹਿਲਾਂ ਕਰ ਲੈਣ। ਜੇਕਰ ਇਹ ਸਿਸਟਮ ਕਮਜ਼ੋਰ ਪੈਂਦਾ, ਉਹਦੀ ਤੁਹਾਨੂੰ ਅਪਡੇਟ ਜਿਹੜੀ ਆ ਦੇ ਦਿੱਤੀ ਜਾਵੇਗੀ। ਧੰਨਵਾਦ ਜੀ।